ਉਹ ਵਿਦਵਾਨ ਕਹਿੰਦਾ ਵੀ ਮਨੁੱਖ ਵਾਸਤੇ ਕਿੰਨੀ ਵਾਰੀ ਅਰਦਾਸਾਂ ਕਰਨੀਆਂ ਪੈਂਦੀਆਂ ਨੇ, ਮਹਾਰਾਜ ਜੀ ਪੁੱਤ ਦੀ ਦਾਤ ਦੇ ਦਿਓ, ਕਰਨੀਆਂ ਪੈਂਦੀਆਂ ਨੇ ਕਿ ਨਹੀਂ? ਐਸੀ ਤਾਂ ਕੋਈ ਮਾਂ ਨਹੀਂ ਜਿਹੜੀ ਅਰਦਾਸ ਨਹੀਂ ਕਰਦੀ। ਸ਼ਾਦੀ ਹੋਈ ਤੇ ਅਰਦਾਸਾਂ ਸ਼ੁਰੂ ਹੋ ਜਾਂਦੀਆਂ ਨੇ, ਮਹਾਰਾਜ ਜੀ ਹੁਣ ਪੁੱਤ ਦੀ ਦਾਤ ਦੇ ਦਿਓ। ਵੈਸੇ ਤਾਂ ਸਾਰੇ ਪੁੱਤ ਹੀ ਮੰਗਦੇ ਆ, ਧੀ ਤਾਂ ਮੰਗਦੇ ਹੀ ਕੋਈ ਨਹੀਂ। ਉਹ ਤਾਂ ਰੱਬ ਹੀ ਭੇਜ ਦਿੰਦਾ, ਵੈਸੇ ਮੰਗਦੇ ਨਹੀਂ ਹੈਗੇ ਅਸੀਂ। ਅਰ ਕਈ ਵੇਖੇ ਨੇ ਗੁਰਮੁਖੋ, ਚਲੋ ਰੱਬ ਨਾ ਦੂਸਰਾ ਬੱਚਾ ਦੇ ਜਾਂ ਨਾ ਬੱਚਾ ਦੇ, ਉਹ ਗੱਲ ਵੱਖਰੀ ਹੈ। ਜਿਨ੍ਹਾਂ ਘਰਾਂ ਦੇ ਵਿੱਚ ਪਹਿਲਾ ਪੁੱਤ ਹੋ ਜਾਂਦਾ, ਉਸ ਤੋਂ ਉਹਨਾਂ ਘਰਾਂ ਵਿੱਚ ਦੁਬਾਰਾ ਬੱਚਾ ਹੀ ਨਹੀਂ ਹੁੰਦਾ। ਅੱਜ ਬੜੀ ਹੈਰਾਨੀ ਦੀ ਗੱਲ ਹੈ, ਜੇ ਅਸੀਂ ਸਾਰੇ ਇਹ ਗੱਲ ਨੂੰ ਸੋਚ ਕੇ ਬਹਿ ਗਏ ਤੇ ਗੁਰਮੁਖੋ ਕੱਲ੍ਹ ਨੂੰ ਬੱਚਿਆਂ ਦੀ ਸ਼ਾਦੀ ਕਿੱਥੇ ਕਰੋਗੇ? ਕਦੀ ਵਿਚਾਰ ਕੀਤੀ ਹੈ ਕਿੱਥੇ ਵਿਆਹਾਂਗੇ ਆਪਣਾ ਬੱਚੇ? ਜੇ ਸਾਰੇ ਹੀ ਸੋਚ ਕੇ ਬਹਿ ਨੇ ਵੀ ਇੱਕ ਪੁੱਤ ਹੋ ਗਿਆ ਬਸ ਅਗਾਂਹ ਬੱਚਾ ਨਹੀਂ।